ਵੈਲ ਡਨ ਬੱਚੋ, ਸ਼ਾਬਾਸ਼।
Thank you sir.
ਅੱਜ ਆਪਣੇ ਲੋਹੜੀ ਦੇ ਖਾਸ ਤਿਉਹਾਰ ਦੇ ਮੌਕੇ ਤੇ ਪਹੁੰਚੇ ਜੈ ਹੋ ਰੰਗਮੰਚ ਦੇ ਕਲਾਕਾਰ ਆਪਣੇ ਇਸ ਸਕੂਲ ਦੇ ਵਿਹੜੇ ਦੇ ਵਿੱਚ ਆ ਕੇ ਉਹਨਾਂ ਨੇ ਬੜਾ ਸੋਹਣਾ ਇੱਕ ਮੈਸੇਜ ਦੇ ਰਿਹਾ, ਪਾਣੀ ਬੰਦੀ ਨਾਟਕ ਪੇਸ਼ ਕੀਤਾ। ਤੁਸੀਂ ਸਾਰਿਆਂ ਨੇ ਉਸ ਨਾਟਕ ਨੂੰ ਇੰਜੋਏ ਵੀ ਕੀਤਾ। ਜਿੱਥੇ ਉਸ ਨਾਟਕ ਨੂੰ ਆਪਾਂ ਇੰਜੋਏ ਕੀਤਾ, ਉਹਦੇ ਵਿੱਚ ਇੱਕ ਬੜਾ ਅੱਛਾ ਮੈਸੇਜ ਲੁਕਿਆ ਹੋਇਆ ਸੀ। ਮੈਂ ਦੇਖ ਰਿਹਾ ਜਦੋਂ ਇਹਨਾਂ ਨੇ ਐਂਡ ਤੇ ਗੱਲ ਕੀਤੀ ਵੀ ਪਾਣੀ ਦੇ ਹਾਲਾਤ, ਰੈੱਡ ਜ਼ੋਨ ਦੀ ਗੱਲ ਕੀਤੀ, ਆਪਣੇ ਮੋਗੇ ਦੀ ਗੱਲ ਕੀਤੀ, ਮੋਗੇ ਦੇ ਵਿੱਚ ਨਿਹਾਲ ਸਿੰਘ ਵਾਲ ਦੀ ਗੱਲ ਕੀਤੀ ਵੀ ਨਿਹਾਲ ਸਿੰਘ ਵਾਲਾ ਜਿਹੜਾ ਆਪਣੇ ਰੈੱਡ ਜ਼ੋਨ ਦੇ ਵਿੱਚ ਆ ਗਿਆ। ਕਈ ਬੱਚੇ ਹਲੇ ਵੀ ਮੁਸਕਰਾ ਰਹੇ ਸੀਗੇ ਵੀ ਸ਼ਾਇਦ, ਕਿਉਂਕਿ ਸਾਨੂੰ ਲੱਗਦਾ ਪਾਣੀ ਤਾਂ ਬਹੁਤ ਹੈ, ਹੁਣ ਟੂਟੀ ਖੋਲ੍ਹਦੇ ਹਾਂ ਸ਼ਰੇਆਮ ਪਾਣੀ ਆਈ ਜਾਂਦਾ।
ਬਿਲਕੁਲ।
ਆਪਾਂ ਵਾਸ਼ਰੂਮਾਂ 'ਚ ਜਾਂਦੇ ਹਾਂ, ਪਾਣੀ ਆਪਾਂ ਕਲਿੱਕ ਕਰਦੇ ਹਾਂ, ਟੈਂਕੀ ਛੱਡ ਦਿੰਦੇ ਹਾਂ, ਪਾਣੀ ਆਪਾਂ ਡੋਲ੍ਹ ਕੇ ਆ ਜਾਂਦੇ ਹਾਂ। ਨੋ ਡਾਊਟ ਸਾਨੂੰ ਲੱਗਦਾ ਪਾਣੀ ਬਹੁਤ ਹੈ, ਪਰ ਜਦੋਂ ਨੇ ਕੇਪ ਟਾਊਨ ਦੀ ਗੱਲ ਕੀਤੀ ਵੀ ਉੱਥੇ ਪਾਣੀ ਖਤਮ ਹੋ ਗਿਆ, ਤੁਸੀਂ ਦੇਖਿਆ ਹੋਊਗਾ ਸਾਡੇ WhatsApp ਗਰੁੱਪਾਂ 'ਚ ਵੀ ਆਉਂਦਾ ਹੈ, ਕਾਰਟੂਨ ਬਣੇ ਹੁੰਦੇ ਹੈ, ਰੋਜ਼ ਖਬਰਾਂ ਦੇ ਵਿੱਚ, ਨਿਊਜ਼ ਚੈਨਲ ਦੇ ਵਿੱਚ ਆ ਰਿਹਾ ਹੈ। ਜਿਵੇਂ ਕਿ ਆਪਾਂ ਪੰਪ ਤੇ ਗੱਡੀ ਦੇ ਵਿੱਚ ਤੇਲ ਪਾਉਣ ਜਾਂਦੇ ਹਾਂ, ਉਸੇ ਤਰ੍ਹਾਂ ਪੰਪ ਤੇ ਪਾਣੀ ਲੈਣ ਵਾਸਤੇ ਲਾਈਨਾਂ ਲੱਗੀਆਂ ਹੋਈਆਂ। ਇਹ ਰਿਐਲਿਟੀ ਹੈ। ਪਾਣੀ ਸਾਨੂੰ ਜਿਵੇਂ ਕਿ ਆਪਾਂ ਕਹਿੰਦੇ ਜੀ ਪੈਟਰੋਲ ਲੈਣ ਚੱਲੇ ਹਾਂ ਅਸੀਂ, ਸੌ ਰੁਪਏ ਦੀ ਇੰਨੀ ਕੁ ਬੋਤਲ ਹੁੰਦੀ ਹੈ, ਇੱਕ ਲੀਟਰ ਹੁੰਦਾ ਹੈ, ਉਸੇ ਤਰ੍ਹਾਂ ਪਾਣੀ ਦੀ ਬੋਤਲ ਲੈਣ ਜਾਂਦੇ ਹਾਂ ਅਸੀਂ। ਆਹ ਕੰਡੀਸ਼ਨ ਬਣ ਚੁੱਕੀ ਹੈ। ਤੁਹਾਨੂੰ ਇੱਕ ਵਾਰ ਨਹੀਂ, ਵਾਰ-ਵਾਰ ਅਸੀਂ ਇਸ ਚੀਜ਼ ਤੇ ਨਸੀਹਤ ਦਿੰਦੇ ਹਾਂ ਵੀ ਪਾਣੀ ਨੂੰ ਬਚਾ ਲਓ। ਨਹੀਂ, ਰਿਐਲਿਟੀ ਹੈ। ਇਸ ਨਾਟਕ ਦੇ ਕਰੈਕਟਰ ਦੇ ਪੁੱਤ ਦੀ ਮੌਤ ਹੋ ਗਈ, ਕਾਹਦੇ ਕਰਕੇ? ਪਿਆਸ ਨਾਲ। ਉਹਨੂੰ ਪਾਣੀ ਨਹੀਂ ਪੀਣ ਲਈ ਮਿਲਿਆ ਤੇ ਉਹ ਰੋਂਦਾ ਪਿੱਟਦਾ ਵੀ ਜੇ ਕਿਤੇ ਉਹਦੇ ਮੈਂ ਪਾਣੀ ਬਚਾ ਲਿਆ ਹੁੰਦਾ ਤੇ ਅੱਜ ਮੇਰਾ ਬੱਚਾ ਜਿਉਂਦਾ। ਇਹ ਸੱਚਾਈ ਹੈ ਬੱਚੋ। ਤੁਹਾਨੂੰ ਵਾਰ-ਵਾਰ, ਇੱਕ ਵਾਰ ਨਹੀਂ ਮੈਂ ਕਹਿੰਦਾ। ਜਦੋਂ ਮੇਰੇ ਕੋਲ ਆਏ ਸੀ ਪਰਮਿਸ਼ਨ ਲੈਣ ਵੀ ਸਰ ਤੁਹਾਡੇ ਸਕੂਲ ਦੇ ਵਿੱਚ ਅਸੀਂ ਨਾਟਕ ਪੇਸ਼ ਕਰਨਾ ਚਾਹੁੰਦੇ ਹਾਂ, ਮੈਂ ਪਹਿਲੀ ਸ਼ਰਤ ਇਹ ਰੱਖੀ ਸੀ, ਚਾਰੇ ਖੜੇ ਆ ਮੇਰੇ ਕੋਲ, ਵੀ ਕੀ ਤੁਸੀਂ ਘਰੇ ਪਾਣੀ ਦੀ ਬੱਚਤ ਕਰਦੇ ਹੋ? ਜੇ ਕਿਤੇ ਤੁਸੀਂ ਪਾਣੀ ਬਰਬਾਦ ਕਰਦੇ ਫੜੇ ਗਏ, ਪਹਿਲਾਂ ਤੁਹਾਡੇ ਕੰਨ ਪੱਟ ਦੇਣੇ ਆ। ਇਹ ਰਿਐਲਿਟੀ ਹੈ।
ਬਿਲਕੁਲ।
ਇਹਨਾਂ ਨੇ ਗੱਲ ਕੀਤੀ ਸੀਗੀ, ਗੁਰਪ੍ਰੀਤ ਨੇ ਗੱਲ ਕੀਤੀ, ਜਸਪ੍ਰੀਤ ਨੇ ਗੱਲ ਕੀਤੀ, ਸਰ ਕੋਲੋਂ ਪੜ੍ਹੇ ਹੋਏ ਆ। ਔਰ ਤੁਸੀਂ ਇਹ ਵੀ ਦੇਖਿਆ, ਜੇ ਇਹਨਾਂ ਦਾ ਇੱਥੇ ਸਕੂਲ 'ਚ ਮੇਰੇ ਕੋਲ ਪੜ੍ਹਦੇ ਹੁੰਦੇ ਜਦੋਂ, ਉਦੋਂ ਉੱਥੇ ਪੜ੍ਹਦੇ ਸੀਗੇ, ਜਿਵੇਂ ਇਹਨੇ ਬਾਲ ਬਣਾਏ ਪਏ ਆ ਨਾ, ਉਹ ਰੰਗ ਬਰੰਗਾ ਕੋਟ ਪਾ ਕੇ ਆਏ ਆ ਤੇ ਉਹਨੂੰ ਪੰਜ ਸੱਤ ਧਰ ਦੇਣੀਆਂ ਸੀ ਮੈਂ। ਇਹ ਵੀ ਰਿਐਲਿਟੀ ਹੈ। ਪੁੱਛੋ ਪਈਆਂ ਹੋਣਗੀਆਂ ਇਹਨਾਂ ਦੇ ਬਹੁਤ, ਠੀਕ ਹੈ।
ਬਹੁਤ ਪਈਆਂ।
ਇਹ ਵਾਲ ਇੱਕ ਕਲਾਕਾਰ ਬਣਾ ਸਕਦਾ। ਮੈਂ ਤੁਹਾਨੂੰ ਵੀ ਕਹਿੰਦਾ ਹੁੰਦਾ ਵੀ ਤੁਸੀਂ ਇੱਕ ਫਿਲਮ ਕਰਨ ਜਾ ਰਹੇ ਹੋ, ਕਿਸੇ ਮੂਵੀ ਦੇ ਵਿੱਚ ਪਾਰਟਿਸਪੇਟ ਕਰਨ ਜਾ ਰਹੇ ਹੋ, ਐਜ਼ ਹੀਰੋ ਕੰਮ ਕਰਦੇ ਹੋ, ਐਜ਼ ਸਾਈਡ ਕਰੈਕਟਰ ਕੰਮ ਕਰ ਰਹੇ ਹੋ, ਉੱਥੇ ਤੁਹਾਡੇ ਕਰੈਕਟਰ ਦੇ ਅਕੋਰਡਿੰਗ ਤੁਹਾਡਾ ਉਵੇਂ ਤੁਹਾਡੇ ਕਾਸਟਿਊਮ, ਤੁਹਾਡਾ ਪਹਿਰਾਵਾ, ਤੁਹਾਡੀ ਗੱਲਬਾਤ, ਤੁਹਾਡੇ ਵਾਲਾਂ ਦਾ ਸਟਾਈਲ ਵੀ ਹੋ ਸਕਦਾ। ਤੇ ਮੈਂ ਕਦੇ ਨਹੀਂ ਰੋਕੂੰਗਾ। ਅੱਜ ਆਪਾਂ ਐਜ਼ ਕਲਾਕਾਰ ਆਏ ਸੀਗੇ ਤਾਂ ਇਹਨਾਂ ਨੂੰ ਜ਼ਰੂਰਤ ਸੀਗੀ।
ਉਸੇ ਤਰ੍ਹਾਂ ਆਪਦੇ ਆਪ ਨੂੰ ਡਰੈਸ ਅਪ ਕਰਨਾ ਸੀ। ਤਾਂ ਮੇਰਾ ਮਤਲਬ ਕੀ ਹੈ? ਸਿੰਪਲਸਿਟੀ, Simplicity is a must.
ਬਿਲਕੁਲ ਬਿਲਕੁਲ।
ਤਾਂ ਆਪਾਂ ਜੇ ਸਕੂਲ ਲਾਈਫ ਦੇ ਵਿੱਚ ਹੈ, ਐਜ ਸਟੂਡੈਂਟ ਵਿਚਰ ਰਹੇ ਹੈ, ਤਾਂ ਇਹਨਾਂ ਚੀਜ਼ਾਂ ਦੇ ਖਾਸ ਧਿਆਨ ਦੇਣ ਦੀ ਲੋੜ ਹੈ, ਠੀਕ ਹੈ? ਤੁਹਾਨੂੰ ਮੈਂ ਅੱਗੇ ਵੀ ਕਹਿੰਦਾ, ਜਦੋਂ ਤੁਸੀਂ ਪ੍ਰੋਫੈਸ਼ਨਲ ਲਾਈਫ ਚਲੇ ਜਾਂਦੇ ਆ, ਤੁਸੀਂ ਅੱਗੇ ਉਸ ਤਰ੍ਹਾਂ ਦੀ ਪਰਫਾਰਮੈਂਸ ਕਰਦੇ ਹੋ, ਸਟੇਜ ਤੇ ਚੜ੍ਹਨਾ, ਤਾਂ ਉਸੇ ਤਰ੍ਹਾਂ ਆਪਾਂ ਡਰੈਸ ਅਪ ਹੋਣਾ। ਤੁਸੀਂ ਲੜਕੀਆਂ ਜਦੋਂ ਗਿੱਧਾ ਪਾਉਂਦੀਆਂ, ਤੁਹਾਨੂੰ ਕਦੇ ਰੋਕਿਆ ਡਰੈਸ ਅਪ ਹੋਣ ਤੋਂ? ਤੁਸੀਂ ਜੋ ਮਰਜ਼ੀ ਨੈਕਲਸ ਪਾ ਲਓ, ਕੰਨਾਂ 'ਚ ਪਾ ਲਓ, ਤੁਸੀਂ ਜਿਵੇਂ ਮਰਜ਼ੀ ਤੁਸੀਂ ਲਹਿੰਗਾ ਪਾ ਲਓ, ਪਰਾਂਦੀਆਂ ਪਾ ਲਓ, ਤੁਹਾਨੂੰ ਅਸੀਂ ਖੁਦ ਪਰਮਿਸ਼ਨ ਦਿੰਦੇ ਹਾਂ, ਪਾ ਕੇ ਆਓ। ਉਹ ਸਾਡਾ ਕੀ ਹੈ? ਡਰੈਸ ਅਪ ਹੋਣਾ ਜ਼ਰੂਰੀ ਹੈ, ਠੀਕ ਹੈ? ਸੋ ਇਹਨਾਂ ਨੇ ਵੀ ਜਿੱਥੇ ਡਰੈਸ ਅਪ ਹੋ ਕੇ ਆਏ ਆ, ਉਹਦੇ ਵਿੱਚ ਇੱਕ ਬੜਾ ਅੱਛਾ ਮੈਸੇਜ ਹੈ। ਇਸ ਮੈਸੇਜ ਜਿਹੜਾ ਛੁਪਿਆ ਹੋਇਆ ਹੈ, ਆਪਾਂ ਬਹੁਤਾ ਲੰਬਾ ਨਾ ਜਾਂਦੇ ਹੋਏ ਇੱਕ ਗੱਲ ਦਾ ਖਾਸ ਧਿਆਨ ਰੱਖੋ, ਅੱਜ ਤੋਂ ਬਾਅਦ 'ਚ ਪਾਣੀ ਦੀ ਬਚਤ ਆਪਾਂ ਹੋਰ ਜ਼ਿਆਦਾ ਧਿਆਨ ਨਾਲ ਕਰਨੀ। ਘਰਦਿਆਂ ਨੂੰ ਵੀ ਮੈਸੇਜ ਦੇਣਾ, ਘਰੇ ਵੀ ਦੱਸਣਾ ਪਾਣੀ ਬਚਾ ਕੇ ਰੱਖਣਾ, ਬਹੁਤ ਜ਼ਰੂਰਤ ਹੈ। ਨਹੀਂ ਤਾਂ ਮੈਂ ਅੱਗੇ ਵੀ ਕਹਿੰਦਾ, ਜਦੋਂ ਮੇਰੀ ਉਮਰ ਦੇ ਹੋਵੋਗੇ ਤੁਹਾਨੂੰ ਪਾਣੀ ਨਹੀਂ ਲੱਭਣਾ, ਗਰੰਟੀ ਹੈ ਇਹ, ਠੀਕ ਹੈ? ਆ ਗਈ ਸਮਝ? ਬਾਕੀ ਚਾਰੇ ਕਲਾਕਾਰਾਂ ਨੇ ਬੜੀ ਸੋਹਣੀ ਪਰਫਾਰਮੈਂਸ ਦਿੱਤੀ, ਇਸ ਲਈ ਇਹ ਵਧਾਈ ਦੇ ਪਾਤਰ ਹੈ, ਇਹਨਾਂ ਨੂੰ ਸ਼ਾਬਾਸ਼ੀ ਵੀ ਦਿੰਦਾ। ਬੜੀ ਸੋਹਣੀ ਪਰਫਾਰਮੈਂਸ ਸੀਗੀ, ਬੜਾ ਸੋਹਣਾ। ਬਾਕੀ ਪਰਫਾਰਮੈਂਸ ਦੇ ਪਿੱਛੇ ਉਹਦਾ ਥੀਮ ਕੀ ਹੈ? ਥੀਮ ਬੜਾ ਸੋਹਣਾ ਸੀਗਾ, ਠੀਕ ਹੈ? ਇਹਨਾਂ ਨੂੰ ਅੱਗੇ ਹੋਰ ਅੱਗੇ ਭਵਿੱਖ ਦੇ ਵਿੱਚ ਹੋਰ ਅੱਗੇ ਤਰੱਕੀ ਲਈ ਕਾਮਨਾ ਕਰਦਾ ਹੋਇਆ, ਪਰਮਾਤਮਾ ਇਹਨਾਂ ਨੂੰ ਹੋਰ ਤਰੱਕੀ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦੇਵੇ। ਇਸੇ ਤਰ੍ਹਾਂ ਆਪਣੀ ਫੀਲਡ ਦੇ ਵਿੱਚ ਜਿੱਥੇ ਆਪਣੀ ਕਲਾਕਾਰੀ ਦੇ ਵਿੱਚ ਆਪਣਾ ਆਪਦੇ ਆਪ ਨੂੰ ਤਰਾਸ਼ ਲੈਣ, ਉੱਥੇ ਹੀ ਇਸੇ ਤਰ੍ਹਾਂ ਸੁੰਦਰ ਮੈਸੇਜ ਅੱਗੇ ਤੋਂ ਵੀ ਆਪਣੇ ਇਹਨਾਂ ਬੱਚਿਆਂ ਵਾਸਤੇ ਜਾਂ ਇਸ ਸਮਾਜ ਵਾਸਤੇ ਲੈ ਕੇ ਤਾਂ ਇਸ ਦੇ ਬੜੇ ਜਿੱਥੇ ਮੈਂ ਇੱਕ ਵਾਰੀ ਇਹਨਾਂ ਨੂੰ ਸ਼ਾਬਾਸ਼ ਦਿੰਦਾ ਤੇ ਆਪਾਂ ਨੂੰ ਸਕੂਲ ਆਇਆਂ ਨੂੰ ਇੱਥੇ ਜਿਹੜੇ ਆਪਣੇ ਸਪੈਸ਼ਲ ਓਕੇਜ਼ਨ ਤੇ ਇੱਥੇ ਆਏ ਹੈ, welcome ਵੀ ਕਰਦੇ ਹਾਂ ਤੇ ਇੱਕ ਵਾਰੀ ਇਹਨਾਂ ਲਈ ਜ਼ੋਰਦਾਰ ਆਪਾਂ ਸਕਾਊਟ ਕਲੈਪ ਕਰਨੀ। ਵੈਲ ਡਨ, ਸ਼ਾਬਾਸ਼, ਕੀਪ it up. ਚੱਕ ਦੋ।